ਆਂਟੀ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਵਿੰਦਰ ਕੌਰ ਹੈ ਜੀ।
ਅੱਛਾ, ਕੀ ਗੱਲ ਹੋਈ ਸੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ, ਮੈਨੂੰ ਝੂਠੇ ਬਲੇਮਾਂ 'ਚ ਮੈਨੂੰ ਪੁਲਿਸ ਪ੍ਰਸ਼ਾਸਨ ਦੇ ਵਿੱਚ ਤੰਗ ਪਰੇਸ਼ਾਨ ਕੀਤਾ ਗਿਆ। ਮੈਂ ਬਹੁਤ ਚਿਰ ਆਪਦੇ ਸ਼ੂਗਰ ਦੀ ਮਰੀਜ਼ ਹਾਂ ਬਹੁਤ ਸਾਲਾਂ ਤੋਂ, ਅਤੇ ਮਤਲਬ ਕਿ ਬੀ ਪੀ ਦੀ, ਮੈਨੂੰ ਹਾਰਟ ਦੀ ਪ੍ਰੋਬਲਮ ਹੈ, ਅਤੇ ਮੈਨੂੰ ਝੂਠੇ ਡਰਾਵੇ ਦੇ ਦੇ ਕੇ ਮੈਥੋਂ ਪੈਸੇ ਲੈਣ ਦੀ ਬਹੁਤ ਕੋਸ਼ਿਸ਼ ਕੀਤੀ ਗਈ ਹੈ। ਇੱਕ ਰੂੜੇ ਕੇ ਕਲਾਂ ਹੌਲਦਾਰ ਆ, ਹੈਡ ਕਾਂਸਟੇਬਲ ਆ ਜੀ ਗੁਲਾਬ ਸਿੰਘ, ਉਹ ਤਕਰੀਬਨ ਮੈਨੂੰ ਦੋ ਮਹੀਨਿਆਂ ਤੋਂ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਸੀ, ਵਾਰ-ਵਾਰ ਪੈਸੇ ਦੀ ਮੰਗ ਕਰ ਰਿਹਾ ਸੀ, ਜਿਹਦਾ ਕਿ ਪ੍ਰੂਫ ਮੇਰੇ ਕੋਲੇ ਆ। ਸਾਡੇ ਘਰ ਪੁਲਿਸ ਵਰਦੀ ਦੇ ਵਿੱਚ ਆ ਕੇ ਵੀ ਘਰੇ ਵੀ ਸਮਝ ਲਾ ਵੀ ਆ ਕੇ ਘਰੇ ਪੈਸੇ ਮੰਗਦਾ ਰਿਹਾ, ਜਿਹੜਾ ਕਿ ਮੈਨੂੰ ਇੱਕ ਵਾਰੇ ਮੈਂ ਉਹਨੂੰ ਪੰਜ ਹਜ਼ਾਰ ਰੁਪਈਆ ਦੇ ਵੀ ਦਿੱਤਾ ਸੀਗਾ। ਪਰ ਅਸੀਂ ਮੈਂ ਡਰਦੇ ਹਾਂ, ਅਸੀਂ ਇੱਜ਼ਤਦਾਰ ਲੋਕ ਹਾਂ, ਅਤੇ ਉਹ ਆਪਦੀ ਪ੍ਰਾਈਵੇਟ ਗੱਡੀ 'ਤੇ ਆ ਕੇ ਮੈਥੋਂ ਪੈਸਿਆਂ ਦੀ ਮੰਗ ਕਰਦਾ ਸੀ, ਜਿਹਦੀ ਕਿ ਵੀਡੀਓ ਮੇਰੇ ਕੋਲ ਹੈ। ਉਹ ਆ ਕੇ ਬਸ ਇਹੀ ਕਹਿੰਦਾ ਸੀ ਵੀ ਇੰਨੇ ਪੈਸੇ ਮਤਲਬ ਕਿ ਮੈਨੂੰ ਫੜਾ ਜਾਂ ਰਾਜ ਨੂੰ ਫੜਾ ਜੀ। ਅਤੇ ਇਹ ਰਾਜਵਿੰਦਰ ਕੌਰ ਹੈ ਜੀ, ਢਿੱਲੋਂ ਨਗਰ 'ਚ ਗਲੀ ਨੰਬਰ ਤਿੰਨ 'ਚ ਹੈ ਜੀ, ਅਤੇ ਇਹਦੇ ਸੰਬੰਧ 'ਚ ਆ ਕੇ ਮੈਨੂੰ ਇਹ ਪੈਸੇ ਮੰਗਦੇ ਸੀ। ਬਾਕੀ ਕਹਿੰਦਾ ਸੀ ਵੀ ਜੋ ਵੀ ਪੈਸਾ ਹੈ ਰਾਜਵਿੰਦਰ ਕੋਲੇ ਪਹੁੰਚ। ਇਹ ਜਿਹੜਾ ਗੁਲਾਬ ਸਿੰਘ ਹੈ ਜੀ ਅਤੇ ਇਹ ਇੱਕ ਰਾਜਵਿੰਦਰ ਕੌਰ ਹੈ ਜੀ, ਢਿੱਲੋਂ ਨਗਰ ਗਲੀ ਨੰਬਰ ਤਿੰਨ ਦੇ ਵਿੱਚ। ਇਹ ਆਪਸ ਮੇਂ ਰਿਲੇਸ਼ਨ ਦੇ ਵਿੱਚ ਨੇ, ਫਰੈਂਡ ਹੈਗੇ ਨੇ ਇੱਕ ਦੂਜੇ ਦੇ ਇਹ, ਅਤੇ ਇੱਕ ਦੂਜੇ ਦੇ ਪਰਿਵਾਰਾਂ 'ਚ ਵੀ ਇਹਨਾਂ ਬਾਰੇ ਤਕਰੀਬਨ ਪਤਾ ਹੀ ਹੈ। ਅਤੇ ਜੋ ਵੀ ਇਹ ਕਿਸੇ ਤੋਂ ਵੀ ਕੋਈ ਵੀ ਲੈਣ ਦੇਣ ਕਰਦੇ ਆ, ਅਤੇ ਜੋ ਵੀ ਪੈਸਾ ਹੁੰਦਾ ਜਾਂ ਕੋਈ ਪਹਿਲਾਂ ਇਹਦੇ ਸਮਾਨ ਹੁੰਦਾ ਜਾਂ ਉਹ ਚੋਰੀ ਦਾ ਜਾਂ ਕੋਈ ਇਹਦੇ ਕੋਲੇ ਫੜਿਆ ਹੋਇਆ ਹੁੰਦਾ ਸੀ, ਉਹ ਸਾਰਾ ਰਾਜਵਿੰਦਰ ਦੇ ਘਰੇ ਜਮ੍ਹਾਂ ਹੁੰਦਾ ਸੀ। ਅਤੇ ਬਾਕੀ ਹੁਣ ਵੀ ਜੋ ਵੀ ਪੈਸਾ ਧੇਲਾ ਜਾਓ ਉਹਦੀ ਕੋਠੀ 'ਤੇ ਲੱਗਦਾ ਜੀ। ਇਹ ਬੇਨਾਮੀ ਕੋਠੀ ਹੈ। ਇਹ ਹੈ ਜੀ, ਮੈਨੂੰ ਝੂਠੇ ਕੇਸਾਂ 'ਚ ਫਸਾਉਣ ਦੀਆਂ ਧਮਕੀਆਂ ਦਿੰਦੇ ਨੇ। ਜੇ ਕੋਈ ਮੇਰਾ ਜਾਂ ਮੇਰੇ ਪਰਿਵਾਰ ਦਾ ਕਿਸੇ ਦਾ ਵੀ ਕੋਈ ਨੁਕਸਾਨ, ਸਿੰਘ, ਰਾਜਵਿੰਦਰ ਕੌਰ ਇਹ ਮੇਰੇ ਜ਼ਿੰਮੇਵਾਰ ਨੇ। ਜੇ ਮੇਰੇ ਪਰਿਵਾਰ 'ਚ ਜਾਂ ਮੇਰੇ 'ਚ ਕੋਈ ਨੀਮ ਹਕੀਮ ਹੁੰਦੀ ਹੈ ਜਾਂ ਮੇਰਾ ਕੋਈ ਐਕਸੀਡੈਂਟ ਹੁੰਦਾ ਜਾਂ ਕੋਈ ਮੈਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਤਾਂ ਇਹ ਦੋਨੇ ਜ਼ਿੰਮੇਵਾਰ। ਸਾਰੇ ਪੁਲਿਸ ਪ੍ਰਸ਼ਾਸਨ ਨੂੰ ਅਤੇ ਹੋਰ ਸਾਰੇ ਮਤਲਬ ਕਿ ਮਹਿਕਮੇ ਨੂੰ ਸਾਰੇ ਨੂੰ ਮੇਰੀ ਬੇਨਤੀ ਹੈ ਹੱਥ ਬੰਨ੍ਹ ਕੇ ਵੀ ਮੈਨੂੰ ਇਹਨਾਂ ਤੋਂ ਬਚਾਇਆ ਜਾਵੇ ਅਤੇ ਮੈਨੂੰ ਇਨਸਾਫ। ਸਿੰਘ ਹੈ, ਹੈਡ ਕਾਂਸਟੇਬਲ ਰੂੜੇ ਕੇ ਕਲਾਂ ਤੈਨਾਤ ਆ ਜੀ। ਇੱਕ ਰਾਜਵਿੰਦਰ ਕੌਰ ਹੈ ਜੀ, ਇਹ ਗਲੀ ਨੰਬਰ ਤਿੰਨ ਅਤੇ ਢਿੱਲੋਂ ਨਗਰ ਬਰਨਾਲਾ। ਇਹ ਜੋ ਵੀ ਮੈਨੂੰ ਧਮਕੀਆਂ ਦਿੰਦੇ ਆ ਜੀ ਜਾਂ ਕੁਛ ਵੀ ਕਰਦੇ ਆ, ਜੇ ਮੈਂ ਆਪਣਾ ਜਾਂ ਮੈਂ ਕੋਈ ਵੀ ਨੁਕਸਾਨ ਕਰਦੀ ਹਾਂ ਤਾਂ ਇਹ ਗੁਲਾਬ ਅਤੇ ਰਾਜਵਿੰਦਰ ਕੌਰ ਮੇਰੀ ਮਰਨ ਤੱਕ ਦੇ ਵੀ ਜ਼ਿੰਮੇਵਾਰ ਨੇ।
ਰਾਜਵਿੰਦਰ ਜੀ, ਤੁਹਾਡੇ ਤੇ ਗੁਰਵਿੰਦਰ ਨੇ ਬਲੇਮ ਲਾਏ ਨੇ, ਜਿਹੜੀ ਇਹ ਕੋਠੀ ਤੁਸੀਂ ਰਹਿ ਰਹੇ ਹੋ ਇਹ ਤੁਹਾਡੇ ਨਾਮ ਨਹੀਂ ਹੈਗੀ।
ਕੋਠੀ ਮੇਰੇ ਨਾਮ ਆ ਜੀ। ਦੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਂ ਆਪਦਾ ਗਹਿਣੇ ਘਰ ਸੀ, ਮੈਂ ਉਹ ਛੱਡ ਕੇ ਕੋਠੀ ਪਲਾਟ ਲੈਤਾ। ਪਲਾਟ ਲੈ ਕੇ ਆਪਦੀ ਕੋਠੀ ਜਿਵੇਂ ਜਿਵੇਂ ਅਸੀਂ ਕਿਸ਼ਤਾਂ 'ਚ ਕੋਠੀ ਕਿਸ਼ਤਾਂ ਦੇਈ ਗਏ, ਉਵੇਂ ਉਵੇਂ ਉਹ ਪੈਸੇ ਜਮ੍ਹਾਂ ਕਰੀ ਗਏ। ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਕੋਠੀ ਪੈਸੇ ਕਲੀਅਰ ਹੋ ਗਏ, ਉਦੋਂ ਮੇਰੇ
ਇੱਕ ਉਹਨਾਂ ਨੇ ਗੁਲਾਬ ਸਿੰਘ ਦੇ ਰਿਲੇਸ਼ਨਸ਼ਿਪ ਬਾਰੇ ਉਹਨਾਂ ਨੇ ਜ਼ਿਕਰ ਕੀਤਾ ਗਾ ਵੀ ਤੁਹਾਡੇ ਨਾਲ ਰਿਲੇਸ਼ਨਸ਼ਿਪ ਆ ਤੇ ਉਹ ਜਿੰਨਾ ਕੁਝ ਬਾਹਰੋਂ ਲੈ ਕੇ ਆਉਂਦਾ, ਉਹ ਤੁਹਾਨੂੰ ਲਿਆ ਕੇ ਦਿੰਦਾ ਗਾ ਜੀ।
ਉਹ ਸਰਾਸਰ ਗਲਤ ਹੈ ਜੀ। ਗੁਲਾਬ ਸਿੰਘ ਦੇ ਰਿਲੇਸ਼ਨਾਂ ਬਾਰੇ ਸਾਰੇ ਸਾਡੇ ਰਿਸ਼ਤੇਦਾਰਾਂ ਨੂੰ, ਸਾਰੇ ਮੇਰੇ ਜ਼ਿਲ੍ਹੇ ਨੂੰ, ਸਭ ਨੂੰ ਪਤਾ ਗਾ ਵੀ ਮੇਰੇ ਨਾਲ ਰਿਲੇਸ਼ਨ ਨੇ। ਬਾਕੀ ਸਾਰਾ ਕੁਝ ਲਿਆਉਣ ਦੀ ਜੋ ਜਿੰਨਾ ਕੁ ਉਹਦਾ ਬਣਦਾ ਹੱਕ ਆ, ਮੈਨੂੰ ਦਿੰਦਾ ਆਪਦੀ ਤਨਖਾਹ ਦੇ ਵਿੱਚੋਂ, ਹੱਕ ਸੱਚ ਦੀ ਕਮਾਈ ਦੇ ਵਿੱਚੋਂ। ਲੇਕਿਨ ਨਾ ਉਹਨੇ ਨਜਾਇਜ਼ ਨਜਾਇਜ਼ ਮੈਨੂੰ ਕੁਝ ਲਿਆ ਕੇ ਦਿੱਤਾ, ਨਾ ਹੀ ਮੈਨੂੰ ਅੱਜ ਤੱਕ ਦਿੱਤਾ। ਜੋ ਕਿਹੜੇ ਜਿਹੜੇ ਉਹ ਐਲੀਗੇਸ਼ਨ ਲਾ ਰਹੀ ਆ, ਉਹ ਸਰਾਸਰ ਗਲਤ ਨੇ, ਜਮਾਂ ਝੂਠ ਨੇ। ਗੁਰਵਿੰਦਰ ਕੌਰ ਆ ਜਿਹੜਾ, ਉਹਦਾ ਕੰਮ ਹੀ ਇਹ ਹੈ ਜੀ, ਲੋਕਾਂ ਨੂੰ ਬਲੈਕਮੇਲ ਕਰਨਾ, ਲੋਕਾਂ ਨੂੰ ਲੁੱਟਣਾ, ਠੀਕ ਆ, ਭੋਲੇ ਭਾਲੇ ਲੋਕਾਂ ਨੂੰ ਫਸਾਉਣਾ, ਜੋ ਕਿ ਪਹਿਲਾਂ ਵੀ ਬਹੁਤ ਵਾਰੀ ਉਹਨੇ ਕੰਮ ਕੀਤੇ, ਜਿਸ ਦੀਆਂ ਸਾਡੇ ਕੋਲੇ ਉਹਦੀਆਂ ਨੰਗੀ ਦੀਆਂ ਵੀਡੀਓ, ਠੀਕ ਆ, ਜਿਹੜੇ ਬੰਦਿਆਂ ਨੂੰ ਉਹਨੇ ਆ ਕੇ ਬਲੈਕਮੇਲ ਕੀਤਾ, ਉਹ ਸਾਰਾ ਕੁਝ ਸਾਡੇ ਕੋਲੇ ਸਬੂਤ ਨੇ। ਉਹਦੀਆਂ ਰਿਕਾਰਡਿੰਗਾਂ ਵੀ ਨੇ ਲੋਕਾਂ ਨਾਲ ਗੱਲਾਂ ਕਰਨ ਦੀ ਦੀਆਂ। ਜੋ ਕੁਲਵਿੰਦਰ ਸਿੰਘ ਲੜਕਾ ਮੇਰੇ ਘਰੇ ਰਹਿੰਦਾ ਸੀ, ਉਹਦੇ ਨਾਲ ਉਹ ਬਲੈਕ ਉਹਦੇ ਨਾਲ ਰਲ ਕੇ ਜੋ ਵੀ ਸੀ ਉਹ ਕੰਮ ਕਰਦੀ ਸੀ, ਇਹਦੇ ਕਰਕੇ ਮੈਨੂੰ ਜਾਣਦੀ ਸੀ। ਮਤਲਬ ਹੋਰ ਮੇਰੀ ਕੋਈ ਨਹੀਂ, ਪਹਿਲਾਂ ਤੋਂ ਸਾਡੀ ਉਹਦੇ ਨਾਲ ਜਾਣੀ ਆਉਣੀ ਸੀ, ਗੇਮਾਂ ਦੀ ਕੰਮ ਕਰਦੀ ਸੀ ਉਹ, ਠੀਕ ਆ। ਸਾਡੇ ਤੇ ਮੁਕੱਦਮੇ ਵੀ ਦਰਜ ਹੋਏ ਵੇ ਨੇ, ਪਰ ਅਸੀਂ ਫਿਲਹਾਲ ਨਹੀਂ ਕਰਦੇ, ਉਹ ਕਰਦੀ ਸੀਗੀ ਕੁਲਵਿੰਦਰ ਸਿੰਘ। ਉਹ ਫ- ਜਿਹੜਾ ਉਹ ਐਲੀਗੇਸ਼ਨ ਲਾ ਰਹੀ ਆ ਗੁਲਾਬ ਸਿੰਘ ਤੇ, ਉਹ ਜਮਾਂ ਗਲਤ ਆ।
ਇੱਕ ਉਹਨਾਂ ਨੇ ਵੀਡੀਓ ਦਿਖਾਈ ਆ ਜੀ, ਜਿਹਦੇ ਵਿੱਚ ਗੁਲਾਬ ਸਿੰਘ ਉਹਨਾਂ ਤੋਂ ਪੈਸੇ ਮੰਗ ਰਿਹਾ, ਤੁਹਾਡਾ ਵੀ ਜ਼ਿਕਰ ਕਰ ਰਿਹਾ ਵੀ ਜਾਂ ਰਾਜ ਨੂੰ ਪੈਸੇ ਦੇ ਦਿਓ ਜਾਂ ਮੈਨੂੰ ਪੈਸੇ ਦੇ ਦਿਓ। ਕੀ ਕਹਿਣਾ ਚਾਹੋਗੇ ਇਹਦੇ ਲਈ?
ਉਹ ਵੀਡੀਓ 'ਚ ਰਸਤੇ 'ਚ ਵੀਡੀਓ ਬਣੀ ਹੋਈ ਆ, ਠੀਕ ਆ। ਕੋਈ ਉਹਨਾਂ ਦੇ ਘਰੇ ਗਿਆਂ ਦੀ ਵੀਡੀਓ, ਜਿਸ ਦਿਨ ਉਹਦੇ ਅਸੀਂ ਉਹਨਾਂ ਦੇ ਦੋਨੇ ਜਾਣੇ ਘਰੇ ਗਏ ਆ, ਅਸੀਂ ਪਹਿਲਾਂ ਵੀ ਘਰੇ ਜਾਂਦੇ ਆਉਂਦੇ ਆ ਉਹਨਾਂ ਦੇ, ਠੀਕ ਆ। ਜੇਕਰ ਉਹ ਨਿੱਕੀ ਨੁੱਕੀ ਗੱਲ ਹੋ ਜਾਂਦੀ ਸੀ ਤਾਂ ਵੀ ਅਸੀਂ ਉਹਨਾਂ ਦੇ ਘਰੇ ਪਹਿਲਾਂ ਤੋਂ ਹੀ ਜਾਂਦੇ ਆਉਂਦੇ ਆ। ਬਿਲਕੁਲ ਗਲਤ ਆ। ਉਹਦੇ ਵਿੱਚ ਅਸੀਂ ਪੈਸੇ ਲੈਣ ਗਏ ਸੀ, ਪੈਸੇ ਉਹਦੇ ਤੋਂ ਉਧਾਰੇ ਲੈਣੇ ਸੀ ਅਸੀਂ, ਠੀਕ ਆ। ਸਾਡੇ ਉਹਨੇ ਦੇਣੇ ਸੀ ਲੇਕਿਨ ਪੈਸੇ ਅਸੀਂ ਉਹਦੇ ਤੋਂ ਪੈਸੇ ਲੈਣੇ ਸੀ ਜੀ। ਮੈਂ ਗੁਲਾਬ ਸਿੰਘ ਨੂੰ ਨਾਲ ਲੈ ਗਈ, ਠੀਕ ਆ। ਅਸੀਂ ਕਿਤੇ ਉਹਦੇ ਕੰਮ ਸੀ ਸਾਨੂੰ ਕੋਈ ਨਿੱਜੀ, ਅਸੀਂ ਆਪਦੇ ਨਿੱਜੀ ਕੰਮ ਕਰਨ ਲਈ ਜਾਣਾ ਸੀਗਾ। ਅਸੀਂ ਉਹਨਾਂ ਦੇ ਘਰੇ ਰੁਕ ਗਏ। ਉਹਨੇ ਸਾਨੂੰ ਟਾਈਮ ਦਿੱਤਾ ਵੀ ਮੇਰੇ ਭਣੋਈਏ ਕੋਲ ਦੇ ਪੈਸੇ ਆਉਣੇ ਆ, ਅਸੀਂ ਵੀ ਜਿੱਦੇ ਮੇਰੇ ਪੈਸੇ ਖਾਤੇ 'ਚ ਆ ਗਏ ਮੈਂ ਤੁਹਾਨੂੰ ਪੈਸੇ ਦੇ ਦੂੰ। ਉਹਦੀ ਮੇਰੇ ਕੋਲੇ ਉਸ ਦਿਨ ਦੀ ਘਰੇ ਗਈ ਦੀ ਵੀਡੀਓ ਵੀ ਆ। ਉਹਨੇ ਇਹ ਵੀ ਗੱਲ ਕਹੀ ਆ ਵੀ ਆਪਾਂ ਹੋਰ ਵੀ ਕੰਮ ਕਰਾਂਗੇ, ਠੀਕ ਆ। ਜੋ ਵੀ ਬਲੈਕਮੇਲ ਦੇ ਪਹਿਲਾਂ ਕੰਮ ਕਰਦੀ ਆ, ਉਹ ਵੀ ਸਾਡੇ ਕੋਲੇ ਮੌਜੂਦ ਆ ਜੀ ਰਿਕਾਰਡਿੰਗ, ਅਸੀਂ ਲੋੜ ਪੈਣ ਤੇ ਉਹ ਪੇਸ਼ ਕਰ ਦੇਵਾਂਗੇ। ਸਿਟੀ ਸਿਟੀ ਟੂ ਦੇ ਵਿੱਚ ਇੱਕ ਐਪਲੀਕੇਸ਼ਨ ਸੀ, ਸੋਨੀ ਨੂੰ ਚੱਕ ਕੇ ਲੈ ਗਈ ਸੀ ਪੁਲਿਸ, ਨਿਰਮਲ ਸਿੰਘ ਲੈ ਗਏ ਸੀ ਚੱਕ ਕੇ। ਉਸ ਤੋਂ ਬਾਅਦ ਉਹਨਾਂ ਨੇ ਸਾਰੇ ਬੰਦੇ ਇਕੱਠੇ ਹੋਣ ਤੇ ਕਿਹਾ, ਗੁਰਵਿੰਦਰ ਕੌਰ ਨੇ ਇਨਕਾਰ ਕਰ ਦਿੱਤਾ, ਕਹਿੰਦੀ ਮੈਂ ਨਹੀਂ ਆਉਂਦੀ, ਜੋ ਵੀ ਮੇਰਾ ਬਣਦਾ ਹੱਕ ਆ ਵੀ ਮੈਂ ਆ ਕੇ ਦੇ ਦੂੰਗੀ, ਵੀ ਤੁਸੀਂ ਸਮਝੌਤਾ ਕਰ ਲਓ। ਮੇਰੇ ਕਹਿਣ ਤੇ ਗੁਲਾਬ ਸਿੰਘ ਨੇ ਪੈਸੇ ਦੇਤੇ, ਲੱਖ ਰੁਪਈਆ ਉੱਥੇ ਉਹਨਾਂ ਨੂੰ ਦੇਤਾ ਸੀ, ਸਮਝੌਤਾ ਕਰ ਲਿਆ। ਅਸੀਂ ਉਹ ਪੈਸੇ ਮੰਗਦੇ ਸੀ ਜੀ ਜਿਹੜੇ ਮਤਲਬ ਇਹਨੇ ਬਲੈਕਮੇਲ ਕੀਤਾ ਸੀ, ਬੰਦਾ ਬਲੈਕਮੇਲ ਕੀਤਾ ਸੀ ਇਹਨਾਂ ਨੇ ਛੇ ਜਾਣਿਆਂ ਨੇ ਰਲ ਕੇ। ਅਸੀਂ ਹੋਰ ਕੋਈ ਨਜਾਇਜ਼ ਉਹ ਤੋਂ ਕੋਈ ਐਪਲੀਕੇਸ਼ਨ ਨਹੀਂ ਸੀ, ਕੋਈ ਰਿਸ਼ਵਤ ਦੇ ਪੈਸੇ ਨਹੀਂ ਮੰਗਦਾ ਸੀ, ਕੋਈ ਹੋਰ ਕਿਸੇ ਚੀਜ਼ ਦੇ ਪੈਸੇ ਨਹੀਂ ਸੀ ਮੰਗਦਾ, ਪਰ ਉਹ ਪੈਸੇ ਲੈਣੇ ਸੀ, ਅਸੀਂ ਲੈਣੇ ਸੀ ਉਹਦੇ ਤੋਂ।
ਇਹਦੀ ਗੁਰਵਿੰਦਰ ਕੌਰ ਦੀ ਸਾਡੇ ਘਰੇ ਬਹੁਤ ਜ਼ਿਆਦਾ ਆਉਣੀ ਜਾਣੀ ਸੀ, ਇਸ ਕਰਕੇ ਗੁਲਾਬ ਸਿੰਘ ਨੂੰ ਚੰਗੀ ਤਰ੍ਹਾਂ ਜਾਣਦੀ ਸੀ, ਗੁਲਾਬ ਸਿੰਘ ਵੀ ਇਹਨੂੰ ਜਾਣਦਾ ਸੀ। ਇਹਨਾਂ ਨੇ ਆਪਦੇ ਕੋਲੋਂ ਗੁਲਾਬ ਸਿੰਘ ਨੇ ਪੈਸੇ ਦੇ ਦਿੱਤੇ ਸੀ, ਇਹ ਤਾਂ ਕਰਕੇ ਉਹ ਪੈਸੇ ਮੰਗਦਾ ਸੀ ਗੁਲਾਬ ਸਿੰਘ, ਤੇ ਉਹ ਉਹ ਪੈਸਿਆਂ ਕਰਕੇ ਇਹ ਜਾਣ ਕੇ ਪੈਸੇ ਦੇਣ ਦੀ ਮਾਰੀ ਬਲੈਕਮੇਲ ਕਰਦੀ ਸੀ। ਦੂਸਰੀ ਗੱਲ, ਪਹਿਲਾਂ ਵੀ ਇਹਨੇ ਦੋ ਮੁਕੱਦਮੇ ਕਰਾਏ ਹੋਏ ਆ, ਬਲੈਕਮੇਲ ਕਰਕੇ ਮੋਟੀ ਰਕਮ ਬਟੋਰੀ ਹੋਈ ਆ। ਲੇਕਿਨ ਇਹਨੂੰ ਇਦਾਂ ਵੀ ਇਹ ਮੁਲਾਜ਼ਮ ਆ ਵੀ ਮੈਨੂੰ ਰੁਪਈਏ ਦੇਊਗਾ, ਵੀ ਇਹ ਦੋਨੇ ਜਣੇ ਰੁਪਈਏ ਦੇਣਗੇ, ਤਾਂ ਸਾਡੇ ਤੇ ਸਰਾਸਰ ਇਹ ਝੂਠੇ ਐਲੀਗੇਸ਼ਨ ਲਾਉਂਦੀ ਆ। ਇੱਕ ਸਾਲ ਤੋਂ ਸਾਡੇ ਘਰੇ ਆ ਰਹੀ ਆ, ਲਗਾਤਾਰ ਸਾਡੇ ਘਰੇ ਬਹਿੰਦੀ ਰਹੀ ਆ, ਡੇਲੀ ਸਾਡੇ ਘਰੇ ਆਉਂਦੀ ਜਾਂਦੀ ਰਹੀ ਆ। ਇਹ ਬਿਲਕੁਲ ਝੂਠ ਐਲੀਗੇਸ਼ਨ ਲਾ ਰਹੀ ਹੈ। ਕੰਪਲੇਂਟ ਇਹਨੇ ਗੁਰਵਿੰਦਰ ਕੌਰ ਨੇ ਵੱਲੋਂ ਇੱਕ ਇੱਕ ਐਫ ਆਰ ਇਹਦੇ ਤੇ ਹੋਈ ਵੀ ਆ ਬਲੈਕਮੇਲ ਦੀ, ਇਹ ਨੇ ਖੁਦ ਬਲੈਕਮੇਲ ਕੀਤਾ ਸੀ ਬੰਦਾ, ਠੀਕ ਆ, ਉਹ ਹੋਈ ਵੀ ਆ। ਦੂਸਰੀ ਗੱਲ ਹੈ, ਪਿੱਛੇ ਜੇ ਗੁਲਾਬ ਕੋਲ ਐਪਲੀਕੇਸ਼ਨ ਦਿੱਤੀ ਸੀ ਮਹਾਵੀਰ ਨੇ ਤੇ ਪ੍ਰੀਤ ਕੌਰ ਨੇ, ਤੇ ਉਹਦਾ ਨਕਲੀ ਸੱਸ ਸਹੁਰਾ ਬਣ ਕੇ ਇਹਨਾਂ ਨੇ ਰੁਪਈਏ ਲੈਤੇ ਸੀਗੇ, ਪੱਚੀ ਹਜ਼ਾਰ ਰੁਪਈਆ ਉਹ ਮੋੜਿਆ ਇਹਨੇ ਗੁਲਾਬ ਦੇ ਕਹਿਣ ਤੇ ਮਹਾਵੀਰ ਨੇ ਐਪਲੀਕੇਸ਼ਨ ਦਿੱਤੀ ਸੀ। ਨਾਲੇ ਇਹਨੇ ਪੱਚੀ ਹਜ਼ਾਰ ਰੁਪਈਆ ਵਾਪਸ ਕੀਤਾ, ਨਾਲੇ ਇਹਨੇ ਮਾਫੀ ਮੰਗੀ ਆ, ਠੀਕ ਹੈ ਜੀ। ਨਾਲੇ ਇਹ ਹੁਣ ਉਹ ਨਿਬੜਿਆ ਹੋਇਆ ਸੀ, ਉਹ ਤਾਂ ਉਹਦਾ ਐਲੀਗੇਸ਼ਨ ਇਹ ਦੁਬਾਰੇ ਫੇਰ ਵਿੱਚ ਲੈ ਰਹੀ ਹੈ।
ਕੀ
ਤੇ ਦੂਸਰੀ ਗੱਲ, ਇਹ ਇਹਨੇ ਸਾਡੇ ਕੋਲੇ ਸਬੂਤ ਆ ਜੀ, ਇਹਦੇ ਕੋਲੇ ਰਿਕਾਰਡਿੰਗ ਹੈ। ਇਹ ਕਹਿੰਦੀ ਆ ਵੀ ਮੇਰੇ ਮੁੰਡੇ ਨੂੰ ਬੁਲਾ ਕੇ ਮੈਂ ਬਥੇਰੀਆਂ ਗੇਮਾਂ ਪਾਈਆਂ ਨੇ, ਉਹ ਮੇਰੇ ਕੋਲੇ ਇਹਦੀ ਰਿਕਾਰਡਿੰਗ ਆ ਜੀ। ਆਪਦੇ ਬੇਟੇ ਨੂੰ ਉੱਤੇ ਬੁਲਾ ਕੇ, ਬੰਦਾ ਬੁਲਾ ਕੇ ਇਹ ਬਲੈਕਮੇਲ ਕਰ ਲੈਂਦੀ ਹੈ, ਉਹ ਵੀ ਸਾਡੇ ਕੋਲ ਇੱਕ ਸਬੂਤ ਹੈ, ਇੱਕ ਰਿਕਾਰਡਿੰਗ ਹੈ। ਇਹ ਆਪਦੀ ਕੁੜੀ ਤੋਂ ਵੀ ਧੰਦਾ ਕਰਾਉਂਦੀ ਰਹੀ ਹੈ ਜੀ। ਇਹਦੀ ਕੁੜੀ ਬਿਆਨ ਦੇਣ ਨੂੰ ਸਾਡੇ ਨਾਲ ਅੱਜ ਜਦੋਂ ਅਸੀਂ ਕਹਾਂਗੇ ਬੁਲਾਵਾਂਗੇ ਜੀ, ਉਹ ਸਾਡੇ ਨਾਲ ਹਾਜ਼ਰ ਆ। ਇਹਦੀ ਬੇਟੀ ਨਾਲ ਗੱਲ ਹੋ ਗਈ ਹੈ ਸਾਡੀ, ਤੇ ਇਹਦੀ ਕੁੜੀ ਤੋਂ ਵੀ ਇਹ ਧੰਦਾ ਕਰਾਉਂਦੀ ਰਹੀ ਹੈ, ਤੇ ਕੁੜੀ ਇਹਦੀ ਅੱਕ ਕੇ ਘਰੋਂ ਨਿਕਲੀ ਹੈ ਜੀ, ਬਠਿੰਡੇ ਰਹਿੰਦੀ ਹੈ ਹੁਣ। ਉਹਦਾ ਡਿਵੋਰਸ ਹੋਇਆ ਵਾ ਜੀ, ਕੁਆਰੀ ਆ, ਮਤਲਬ ਵਿਆਹੀ ਹੋਈ ਸੀ, ਇੱਕ ਬੇਟਾ ਉਹਦੇ। ਇਹਨੇ ਉਹਨੂੰ ਯੂਜ਼ ਕਰਕੇ ਜੀ ਇਹਨੂੰ ਘਰੋਂ ਕੱਢਤਾ। ਇੱਕ ਇਹਨੇ ਬੰਦਾ ਬਲੈਕਮੇਲ ਕੀਤਾ ਜੀ ਹਰਚਰਨ ਦਾਸ ਮਲੋਟ ਤੋਂ, ਉਹ ਇਹ ਲੈ ਕੇ ਆਈ, ਠੀਕ ਹੈ। ਇੱਕ ਇਹਨੇ ਅੰਮ੍ਰਿਤਸਰ ਤੋਂ ਬੁਲਾਇਆ, ਇੱਕ ਇਹਨੇ ਬੰਦਾ ਬੁਲਾਇਆ ਪ੍ਰਨਾਮ ਸੰਧੂ ਜੀ, ਉਹ ਤਰਨ ਤਾਰਨ ਕੰਨੀਓ ਸੀ, ਉਹਨੂੰ ਵੀ ਇਹਨੇ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਜੀ ਇਹਨੂੰ ਭਰਮਾ ਲਿਆ। ਇਹਨੇ ਇੱਕ ਇਹਨਾਂ ਦੇ ਪਿੰਡ ਦਾ ਬੰਦਾ ਬੁਲਾਇਆ ਚੱਕੀ ਵਾਲਾ ਜੀ, ਉਹ ਵੀ ਇਹ ਆਪ ਲੈ ਕੇ ਆਈ, ਠੀਕ ਹੈ ਜੀ। ਇੱਕ ਇਹਨੇ ਧੌਲੇ ਤੋਂ ਬੰਦਾ ਬੁਲਾਇਆ, ਉਹ ਵੀ ਇਹ ਆਪ ਲੈ ਕੇ ਆਈ। ਇਹ ਨਿੱਕੇ ਨਿੱਕੇ ਬੱਚੇ ਨਹੀਂ ਛੱਡਦੀ। ਜਦ ਮੈਨੂੰ ਪੁੱਛਿਆ ਵੀ ਤੁਸੀਂ ਇੰਨੇ ਬੰਦੇ ਇਹ ਕਿੱਥੋਂ ਲੈ ਲੈਂਦੇ ਹੋ ਆਂਟੀ, ਸਾਡੇ ਘਰੇ ਬੈਠ ਕੇ ਇੱਥੇ ਮੇਰੇ ਕੋਲੇ ਗੱਲਾਂ ਕਰਦੀ ਸੀ। ਕਹਿੰਦੀ ਵੀ ਇੱਕ ਮਿੰਟ ਦਾ ਆਪਣਾ ਕੰਮ ਆ, ਫੇਸਬੁੱਕ ਤੇ ਮੈਂ ਗੱਲਾਂ ਕਰਦੀ ਆ, ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਬੰਦੇ ਮੱਲੋ ਮੱਲੀ ਭੱਜੇ। ਇਹਨੇ ਆਪਦੀ ਲਿਸਟ ਦਿਖਾਈ ਸੀ ਮੈਨੂੰ, ਜਿਹੜੀ ਹੋਰ ਵੀ ਬੰਦਿਆਂ ਨੂੰ ਇਹਨੇ ਦੱਸ- ਦੱਸਣਾ ਸੀਗਾ, ਹੋਰ ਆਉਣਾ ਸੀ, ਉਹ ਵੀ ਕਾਫੀ ਲਿਸਟ ਦਿਖਾਈ ਇਹਨੇ ਮੈਨੂੰ। ਮੈਨੂੰ ਕਹਿੰਦੀ ਤੂੰ ਮੇਰੀ ਭਤੀਜੀ ਬਣ ਜੀ, ਠੀਕ ਆ। ਮੈਂ ਕਹਿਤਾ ਵੀ ਮੇਰੀ ਭਤੀਜੀ ਕੋ ਮੇਰੀ ਭਤੀਜੀ ਕੋਲ, ਮੈਂ ਕਿਹਾ ਜੀ ਮੈਨੂੰ ਨਹੀਂ ਇਹੋ ਜਿਹੇ ਕੰਮ ਦੀ ਲੋੜ ਤੇ ਮੈਨੂੰ ਜ਼ਰੂਰਤ ਨਹੀਂ ਹੈਗੀ, ਤੇ ਮੇਰਾ ਸਬੂਤ ਦੇਵੇ ਜੀ ਕਿੱਥੇ ਅਸੀਂ ਗਲਤ ਆ। ਜੇ ਅਗਰ ਅਸੀਂ ਹੈਗੇ ਆ ਤਾਂ ਮਤਲਬ ਇਹ ਗੁਲਾਬ ਤੇ ਗਲਤ ਤੋਂ ਗਲਤ ਐਲੀਗੇਸ਼ਨ ਲਾ ਰਹੀ ਹੈ।